ਦਿੱਲੀ ਦੇ ਕੈਬਨਿਟ ਮੰਤਰੀ ਮਨਜਿੰਦਰ ਸਿੰਘ ਸਿਰਸਾ ਅਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਤੇ ਜਨਰਲ ਸਕੱਤਰ ਜਗਦੀਪ ਸਿੰਘ ਕਾਹਲੋਂ ਨੇ ਦੱਸਿਆ ਕਿ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜੇ ਦੇ ਪ੍ਰੋਗਰਾਮ ਉੱਨੀ ਨਵੰਬਰ ਤੋਂ ਲਾਲ ਕਿਲ੍ਹੇ ਤੇ ਸ਼ੁਰੂ ਹੋ ਜਾਣਗੇ, ਜੋ ਪੱਚੀ ਨਵੰਬਰ ਤੱਕ ਚੱਲਣਗੇ। ਲਾਲ ਕਿਲ੍ਹੇ ਤੇ ਚੱਲ ਰਹੀਆਂ ਤਿਆਰੀਆਂ ਦਾ ਜਾਇਜ਼ਾ ਲੈਣ ਉਪਰੰਤ ਗੱਲਬਾਤ ਕਰਦਿਆਂ ਸਿਰਸਾ, ਕਾਲਕਾ ਤੇ ਕਾਹਲੋਂ ਨੇ ਦੱਸਿਆ ਕਿ ਉੱਨੀ ਨਵੰਬਰ ਤੋਂ ਰੋਜ਼ਾਨਾ ਸ਼ਾਮ ਨੂੰ ਲਾਈਟ ਐਂਡ ਸਾਊਂਡ ਸ਼ੋਅ ਹੋਵੇਗਾ। ਇਸੇ ਤਰੀਕੇ ਇੱਕ ਵਿਸ਼ੇਸ਼ ਮਿਊਜ਼ੀਅਮ ਵੀ ਤਿਆਰ ਕੀਤਾ ਜਾ ਰਿਹਾ, ਜਿਸ ਵਿੱਚ ਪ੍ਰਦਰਸ਼ਨੀ ਖਿੱਚ ਦਾ ਕੇਂਦਰ ਹੋਵੇਗੀ। ਉਹਨਾਂ ਦੱਸਿਆ ਕਿ ਇੱਥੇ ਪ੍ਰੋਗਰਾਮ ਵਾਸਤੇ ਵਿਸ਼ਾਲ ਟੈਂਟ ਲਗਾਏ ਜਾ ਰਹੇ ਨੇ, ਜਿਸ ਵਿੱਚ ਇੱਕੋ ਸਮੇਂ ਪੰਜਾਹ ਹਜ਼ਾਰ ਲੋਕ ਬੈਠ ਸਕਣਗੇ। ਇਸੇ ਤਰੀਕੇ ਲੰਗਰ ਲਈ ਲਗਾਏ ਟੈਂਟ ਵਿੱਚ ਇੱਕੋ ਸਮੇਂ ਵੀਹ ਹਜ਼ਾਰ ਸੰਗਤਾਂ ਇਕੱਠਿਆਂ ਲੰਗਰ ਛਕ ਸਕਣਗੀਆਂ। ਉਹਨਾਂ ਦੱਸਿਆ ਕਿ ਤੇਈ, ਚੌਵੀ ਅਤੇ ਪੱਚੀ ਨਵੰਬਰ ਨੂੰ ਮੁੱਖ ਪ੍ਰੋਗਰਾਮ ਹੋਣਗੇ। ਸਿਰਸਾ, ਕਾਲਕਾ ਤੇ ਕਾਹਲੋਂ ਨੇ ਦੱਸਿਆ ਕਿ ਇਹਨਾਂ ਸਾਰੇ ਪ੍ਰੋਗਰਾਮਾਂ ਦੀ ਸਮਾਪਤੀ ਛੱਬੀ ਨਵੰਬਰ ਨੂੰ ਗੁਰਦੁਆਰਾ ਰਕਾਬਗੰਜ ਸਾਹਿਬ ਦੇ ਭਾਈ ਲੱਖੀ ਸ਼ਾਹ ਵਣਜਾਰਾ ਹਾਲ ਦੇ ਵਿੱਚ ਸਮਾਗਮ ਦੇ ਨਾਲ ਕੀਤੀ ਜਾਵੇਗੀ। ਉਹਨਾਂ ਨੇ ਸੰਗਤ ਨੂੰ ਇਹਨਾਂ ਸਮਾਗਮਾਂ ਦੇ ਵਿੱਚ ਸ਼ਿਰਕਤ ਕਰਨ ਦਾ ਸੱਦਾ ਦਿੱਤਾ ਹੈ।
ਲਾਲ ਕਿਲ੍ਹੇ 'ਚ ਆ ਕੇ ਅੱਜ ਅਸੀਂ ਤਿਆਰੀਆਂ ਦੇਖ ਰਹੇ ਹਾਂ। ਇੱਥੇ ਜੋ ਦਿੱਲੀ ਸਰਕਾਰ ਵੱਲੋਂ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਸਹਿਯੋਗ ਨਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲ ਇਸ ਮਹਾਨ ਸ਼ਹਾਬ ਸ਼ਤਾਬਦੀ ਦੇ ਪਰਬ ਦੇ ਮੌਕੇ ਦੇ ਉੱਤੇ ਦਿੱਲੀ ਸਰਕਾਰ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ। ਸੀਸਗੰਜ ਗੁਰਦੁਆਰਾ ਸਾਹਿਬ ਸਾਹਮਣੇ ਆ, ਉੱਥੋਂ ਇੱਕ ਪੈਸੇਜ ਬਣਾ ਕੇ ਤੇ ਸਾਹਮਣੇ ਰੈੱਡ ਫੋਰਟ ਅੰਦਰ ਵੱਡੇ ਪ੍ਰੋਗਰਾਮ ਕੀਤੇ ਗਏ ਨੇ। ਇੱਥੇ ਜਿੱਥੇ ਤਿੰਨ ਦਿਨ ਇੱਥੇ ਕੀਰਤਨ ਸਮਾਗਮ ਚੱਲਣਗੇ, ਉੱਥੇ ਉੱਨੀ ਤਰੀਕ ਤੋਂ ਲਾਈਟ ਐਂਡ ਸਾਊਂਡ ਸ਼ੋਅ, ਉੱਨੀ ਤਰੀਕ ਤੋਂ ਇਵੈਂਟਸ ਹੋਣਗੇ ਇੱਥੇ ਔਰ ਮਿਊਜ਼ੀਅਮ ਦਾ ਉੱਨੀ ਤਰੀਕ ਤੋਂ ਸ਼ੁਰੂ ਹੋ ਜਾਏਗਾ। ਵਿਦੇਸ਼ਾਂ ਤੋਂ, ਦੇਸ਼ਾਂ ਤੋਂ ਜਿਹੜੀ ਸੰਗਤ ਆ ਰਹੀ, ਉਹਨਾਂ ਦੇ ਰਹਿਣ ਦਾ ਇੰਤਜ਼ਾਮ ਕੀਤਾ ਗਿਆ, ਟੈਂਟਡ ਸਿਟੀ ਬਣਾਈ ਗਈ ਹੈ, ਹਰ ਤਰੀਕੇ ਦੀ ਸੁਵਿਧਾ, ਗਰਮ ਪਾਣੀ, ਠੰਡੇ ਪਾਣੀ ਤੋਂ ਲੈ ਕੇ ਲੰਗਰਾਂ ਤੋਂ ਲੈ ਕੇ ਹਰ ਤਰੀਕੇ ਦਾ ਇੱਥੇ ਇੰਤਜ਼ਾਮ ਕੀਤਾ ਗਿਆ। ਦਿੱਲੀ ਸਰਕਾਰ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਕਰਨ ਦੀ, ਇੱਕ ਸਜਦਾ ਕਰਨ ਦੀ, ਗੁਰੂ ਸਾਹਿਬ ਜੀ ਦੇ ਚਰਨਾਂ 'ਚ ਇੱਕ ਭੇਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਂ ਸੰਗਤਾਂ ਨੂੰ ਇਹ ਬੇਨਤੀ ਕਰਦਾ ਹਾਂ ਕਿ ਆਉਣ ਵਾਲੀ ਬਾਈ, ਤੇਈ, ਚੌਵੀ, ਪੱਚੀ ਤਰੀਕ ਨੂੰ ਅਸੀਂ ਇੱਥੇ ਜ਼ਰੂਰ ਸੰਗਤਾਂ ਦਰਸ਼ਨ ਕਰਨ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਦੇ ਪਾਵਨ ਪਵਿੱਤਰ ਸਥਾਨ ਸੀਸਗੰਜ ਸਾਹਿਬ ਦੇ ਸਾਹਮਣੇ ਵੱਡੇ ਪੰਡਾਲ ਲੱਗੇ ਨੇ, ਜਿੱਥੇ ਤੁਸੀਂ ਗੁਰਦੁਆਰਾ ਸਾਹਿਬ ਦੇ ਵੀ ਆ ਕੇ ਗੁਰੂ ਸਾਹਿਬ ਦੇ ਚਰਨਾਂ ਦੇ ਦਰਸ਼ਨ ਕਰੋ, ਉੱਥੇ ਆ ਕੇ ਇਹਨਾਂ ਪੰਡਾਲਾਂ 'ਚ ਵੀ ਜ਼ਰੂਰ ਸਜਦਾ ਭਰੋ।
ਗੁਰੂ ਤੇਗ ਬਹਾਦਰ ਸਾਹਿਬ ਦੇ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਦੇ ਮੌਕੇ ਦੇ ਉੱਤੇ ਜਿਹੜਾ ਬਹੁਤ ਵੱਡੇ ਪੱਧਰ ਦੇ ਉੱਤੇ ਤਿਆਰੀਆਂ ਕੀਤੀਆਂ ਜਾ ਰਹੀਆਂ ਔਰ ਤੁਸੀਂ ਦੇਖ ਸਕਦੇ ਹੋ ਇਹ ਲਾਲ ਕਿਲ੍ਹੇ ਦਾ ਉਹ ਸਥਾਨ ਜਿੱਥੇ ਸਾਹਮਣੇ ਦੀਵਾਰ ਦੇ ਉੱਤੇ ਤਿੰਨ ਲਗਾਤਾਰ ਉੱਨੀ ਤਰੀਕ ਤੋਂ ਲਾਈਟ ਐਂਡ ਸਾਊਂਡ ਸ਼ੋਅ ਸ਼ੁਰੂ ਕੀਤਾ ਜਾ ਰਿਹਾ ਔਰ ਉਸ ਤੋਂ ਬਾਅਦ ਤੇਈ, ਚੌਵੀ ਔਰ ਪੱਚੀ ਨੂੰ ਵੱਡੇ ਕੀਰਤਨ ਸਮਾਗਮ ਕੀਤੇ ਜਾਣੇ ਨੇ। ਇਵੈਂਟ ਹਾਲ ਬਣਾਏ ਗਏ ਨੇ, ਮਿਊਜ਼ੀਅਮ ਤਿਆਰ ਕੀਤਾ ਜਾ ਰਿਹਾ ਗੁਰੂ ਇਤਿਹਾਸ ਦੇ ਨਾਲ ਸੰਗਤ ਨੂੰ ਜੋੜਦੇ। ਔਰ ਸਭ ਤੋਂ ਵੱਡੀ ਗੱਲ ਕੀ ਜਿਹੜੀ ਅੱਜ ਲੋਕਾਂ ਦੀ ਦੇਸ਼ ਵਿਦੇਸ਼ ਤੋਂ ਸੰਗਤ ਜਿਹੜੀ ਡਿਮਾਂਡ ਕਰ ਰਹੀ ਹੈ ਇੱਥੇ ਪਹੁੰਚਣ ਦੀ, ਉਹਨਾਂ ਦੀ ਟੈਂਟ ਸਿਟੀ ਤਿਆਰ ਕੀਤੀ ਗਈ ਹੈ ਕਿ ਉੱਥੇ ਉਹਨਾਂ ਦੇ ਰਹਿਣ ਦਾ ਪ੍ਰਬੰਧ ਕੀਤਾ ਜਾਏ, ਲੋਕ ਜਿਹੜੇ ਆਉਣ ਬਾਹਰੋਂ ਉਹ ਪ੍ਰੋਪਰ ਤਰੀਕੇ ਦੇ ਨਾਲ ਉਹਨਾਂ ਨੂੰ ਕੋਈ ਖੱਜਲ ਖੁਆਰ ਨਾ ਹੋਣਾ ਪਵੇ। ਉਹ ਸੋ ਸਾਰੀਆਂ ਤਿਆਰੀਆਂ ਅੱਜ ਕੀਤੀਆਂ ਜਾ ਰਹੀਆਂ ਔਰ ਸੰਗਤਾਂ ਨੂੰ ਵੀ ਬੇਨਤੀ ਕਰਾਂਗੇ ਤੁਹਾਡੇ ਮਾਧਿਅਮ ਤੋਂ ਕਿ ਵੱਧ ਚੜ੍ਹ ਕੇ ਇਹਦੀ ਸ਼ਮੂਲੀਅਤ ਪਾਓ। ਹਰ ਕਿਸਮ ਦੀਆਂ ਜਿਹੜੀਆਂ ਸਹੂਲਤਾਂ, ਲੰਗਰ ਕਾਰ ਸੇਵਾ ਵਾਲੇ ਬਾਬਿਆਂ ਦੀਆਂ ਡਿਊਟੀਆਂ ਲਾਤੀਆਂ ਗਈਆਂ ਨੇ, ਜਿਹੜੇ ਉੱਨੀ ਤਰੀਕ ਤੋਂ ਦਮਦਮੀ ਟਕਸਾਲ ਵਾਲਿਆਂ ਨੇ ਸੇਵਾ ਲਈ ਹੈ ਗੁਰਦੁਆਰਾ ਸੀਸਗੰਜ ਸਾਹਿਬ, ਤੇਈ, ਚੌਵੀ, ਪੱਚੀ ਤਰੀਕ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਸਾਹਿਬ ਉਹਨਾਂ ਨੇ ਸੇਵਾਵਾਂ ਲਈਆਂ ਨੇ। ਸੋ ਇਹ ਸਾਰੀਆਂ ਸਾਰੀਆਂ ਸੰਪਰਦਾਵਾਂ ਮਿਲ ਕੇ ਜਿਹੜੇ ਚਾਹ ਪਕੌੜਿਆਂ ਦੀਆਂ ਸਾਰੀਆਂ ਸੇਵਾਵਾਂ ਬਾਬਾ ਬਚਨ ਸਿੰਘ ਜੀ ਹੋਣਾਂ ਦੀ ਸੰਪਰਦਾ ਨੇ ਲਈ ਹੈ। ਸੋ ਸਾਰੇ ਮਿਲ ਕੇ ਕਲੈਕਟਿਵ ਕੰਮ ਹੈ ਪੰਥ ਦਾ ਔਰ ਮੈਨੂੰ ਪੂਰੀ ਉਮੀਦ ਹੈ ਕਿ ਬੜੀ ਵਧੀਆ ਤਰੀਕੇ ਦੇ ਨਾਲ ਇਹ ਸਾਰੀ ਸ਼ਤਾਬਦੀ ਇਹ ਸਮੁੱਚਾ ਪੰਥ ਮਨਾਏ।
ਸਰ, ਮਾਮਲਾ ਇੰਨਾ ਵੱਡਾ ਹੋਇਆ, ਉਸ ਨੂੰ ਲੈ ਕੇ ਪ੍ਰੋਗਰਾਮ 'ਚ ਕੋਈ ਤਬਦੀਲੀਆਂ ਜਾਂ ਕੁਝ ਕੀਤਾ?
ਨਹੀਂ ਨਹੀਂ ਕੋਈ ਤਬਦੀਲੀ ਨਹੀਂ ਹੈ, ਪ੍ਰੋਗਰਾਮ ਇੱਕ ਅਨਫੋਰਚੂਨੇਟ ਗੱਲ ਹੋਈ ਹੈ। ਹਾਂ, ਬਸ ਐਵੇਂ ਵੈਨਿਊ ਦੇ ਥੋੜ੍ਹੇ ਨੇੜੇ ਹੋਣ ਕਰਕੇ ਇਸ ਗੱਲ 'ਤੇ ਥੋੜ੍ਹੇ ਲੋਕਾਂ ਦੇ ਦਿਲਾਂ 'ਚ ਆਈ ਹੈ, ਮਗਰ ਇਹ ਸਾਰੀਆਂ ਗੱਲਾਂ ਤੋਂ ਉੱਪਰ ਉੱਠ ਕੇ ਸਾਰੇ ਸਿਕਿਉਰਿਟੀ ਦੇ ਜਾਇਜ਼ੇ ਲੈਣ ਤੋਂ ਬਾਅਦ ਇਹ ਸਾਰੇ ਪ੍ਰੋਗਰਾਮ।
ਸਰ, ਸਿੱਧਾ।
ਦੇਖੋ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼- ਸਮਾਪਤੀ ਅ, ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਵਿਸ਼ਾਲ ਸਮਾਗਮ ਜਿਹੜੇ ਆ ਉਹ ਲਾਲ ਕਿਲ੍ਹੇ ਦੀ ਮੈਦਾਨ ਦੇ ਵਿੱਚ ਰੱਖੇ ਗਏ ਆ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਔਰ ਦਿੱਲੀ ਸਰਕਾਰ ਦੇ ਸਹਿਯੋਗ ਦੇ ਨਾਲ ਇਹ ਸਾਰੇ ਸਮਾਗਮ ਹੋ ਰਹੇ ਆ। ਇਹਨਾਂ ਸਮਾਗਮਾਂ ਦੇ ਵਿੱਚ ਵੀਹ ਤਰੀਕ ਤੋਂ ਲੈ ਕੇ ਪੱਚੀ ਤਰੀਕ ਤੱਕ ਲਾਈਟ ਐਂਡ ਸਾਊਂਡ ਸ਼ੋਅ ਔਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਦੇ ਉੱਤੇ ਸਮਰਪਿਤ ਮਿਊਜ਼ੀਅਮ ਜਿਹੜਾ ਉਹ ਲਗਾਤਾਰ ਅ, ਚੱਲਦਾ ਰਹੇਗਾ ਔਰ ਤੇਈ, ਚੌਵੀ ਔਰ ਪੱਚੀ ਤਰੀਕ ਨੂੰ ਤਿੰਨ ਦਿਨ ਮਹਾਨ ਕੀਰਤਨ ਸਮਾਗਮ ਜਿਹੜੇ ਆ ਉਹ ਰੱਖੇ ਗਏ ਆ, ਜਿਹੜੇ ਕਿ ਸ਼ਾਮ ਦੇ ਸਮੇਂ ਸੋਧਰ ਰਹਿਰਾਸ ਸਾਹਿਬ ਤੋਂ ਆਰੰਭ ਹੋ ਕੇ ਸਾਢੇ ਗਿਆਰਾਂ ਵਜੇ ਤੱਕ ਚੱਲਣਗੇ। ਲੇਕਿਨ ਪੱਚੀ ਤਰੀਕ ਦਾ ਜੋ ਪ੍ਰੋਗਰਾਮ ਸਮਾਗਮ ਹੋਏਗਾ ਉਹ ਪਹਿਲੇ ਸਹਿਜ ਪਾਠ ਸਾਹਿਬ ਹੋਣਗੇ, ਪੌਣੇ ਪੰਜ ਵਜੇ ਆਰੰਭ ਹੋਣਗੇ। ਸਹਿਜ ਪਾਠ ਸਾਹਿਬ ਤੋਂ ਸਮਾਪਤੀ ਤੋਂ ਬਾਅਦ ਅ, ਅਰਦਾ ਅ, ਰਹਿਰਾਸ ਸਾਹਿਬ ਔਰ ਉਸ ਤੋਂ ਬਾਅਦ ਸਾਢੇ ਗਿਆਰਾਂ ਵਜੇ ਤੱਕ ਦੇਰ ਰਾਤ ਤੱਕ ਸਮਾਗਮ ਚੱਲਣਗੇ। ਸੋ ਇਹਨਾਂ ਸਾਰੇ ਸਮਾਗਮਾਂ ਦੇ ਵਿੱਚ ਪੁਖਤਾ ਤਿਆਰੀਆਂ ਕੀਤੀਆਂ ਗਈਆਂ ਹਨ, ਚਾਹੇ ਉਹ ਰਿਹਾਇਸ਼ ਦਾ ਪ੍ਰਬੰਧ ਹੋਏ, ਦੇਸ਼ਾਂ ਵਿਦੇਸ਼ਾਂ ਤੋਂ ਜੋ ਸੰਗਤ ਨੇ ਆਉਣਾ ਹੈ ਉਹਨਾਂ ਦੇ ਵੱਡੀ ਗਿਣਤੀ ਦੇ ਵਿੱਚ ਰਿਹਾਇਸ਼ ਦਾ ਪ੍ਰਬੰਧ ਕੀਤਾ ਗਿਆ ਹੈ, ਲੰਗਰ ਦਾ ਪ੍ਰਬੰਧ ਕੀਤਾ ਗਿਆ ਹੈ, ਦੀਵਾਨ ਹਾਲ ਬਹੁਤ ਵੱਡਾ ਦੀਵਾਨ ਹਾਲ ਜਿਹੜਾ ਬਣਾਇਆ ਗਿਆ ਹੈ। ਸੋ ਇਹ ਸਾਰੇ ਸਮਾਗਮ ਇਸ ਵੇਲੇ ਆਖਰੀ ਜੋ ਟੱਚ ਹੈ ਉਹ ਦਿੱਤਾ ਜਾ ਰਿਹਾ ਹੈ, ਜੋ ਜਾਇਜ਼ਾ ਲਿਆ ਜਾ ਰਿਹਾ ਹੈ। ਸੋ ਮੈਂ ਸਮਝਦਾ ਕਿ ਸਾਨੂੰ ਉਮੀਦ ਹੈ ਕਿ ਦੇਸ਼ਾਂ ਵਿਦੇਸ਼ਾਂ ਤੋਂ ਵੱਡੀ ਗਿਣਤੀ ਦੇ ਵਿੱਚ ਸੰਗਤ ਇੱਥੇ ਪਹੁੰਚੇਗੀ ਔਰ ਇਹਨਾਂ ਸਾਰੇ ਸਮਾਗਮਾਂ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਨੂੰ ਸਮਰਪਿਤ ਇਹ ਜੋ ਸਮਾਗਮ ਕੀਤੇ ਜਾ ਰਹੇ ਉਹਦੇ 'ਚ ਆਪਣਾ ਅ, ਸੰਗਤ ਕਰਕੇ, ਸ਼ਿਰਕਤ ਕਰਕੇ ਔਰ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਨਗੇ। ਸੋ ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾ, ਚਾਹੇ ਉਹ ਪੰਜਾਬ ਤੋਂ ਸੰਗਤ ਹੋਵੇ, ਹਰਿਆਣਾ ਤੋਂ ਹੋਵੇ, ਚਾਹੇ ਦੇਸ਼ ਦੇ ਕਿਸੇ ਵੀ ਕੋਨੇ ਤੋਂ ਹੋਵੇ, ਚਾਹੇ ਉਹ ਵਿਦੇਸ਼ਾਂ ਤੋਂ ਹੋਣ, ਜ਼ਰੂਰ ਇੱਥੇ ਪਹੁੰਚਣ ਤਾਂ ਕਿ ਅਸੀਂ ਸਾਰੀ ਸੰਗਤ ਮਿਲ ਕੇ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਢੇ ਤਿੰਨ ਸੌ ਸਾਲਾਂ ਪਹਿਲਾਂ ਜੋ ਸ਼ਹਾਦਤ ਹੋਈ ਸੀ, ਜੋ ਇਸ ਧਰਮ ਦੀ ਅ, ਧਰ ਇਸ ਦੇਸ਼ ਦੇ ਧਰਮ ਨੂੰ ਬਚਾਉਣ ਦੇ ਲਈ, ਤਿਲਕ ਜੰਜੂ ਨੂੰ ਬਚਾਉਣ ਦੇ ਲਈ, ਉਸ ਨੂੰ ਅਸੀਂ ਵੱਡੇ ਪੱਧਰ ਦੇ ਉੱਤੇ ਗੁਰੂ ਸਾਹਿਬ ਜੀ ਦਾ ਇਹ ਦਿਹਾੜਾ ਮਨਾ ਸਕੀਏ।
ਇਹ ਸਾਡੇ ਜੀਵਨ ਕਾਲ ਦੇ ਵਿੱਚ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਤਾਬਦੀ ਮਨਾਉਣ ਦਾ ਮੌਕਾ ਸਾਨੂੰ ਮਿਲ ਰਿਹਾ ਹੈਗਾ ਔਰ ਇਸ ਦੇ ਪ੍ਰੋਗਰਾਮ ਨੂੰ ਸਕਸੈਸ ਕਰਨ ਵਾਸਤੇ ਵੀ ਸਾਨੂੰ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਕਮੇਟੀ ਵੱਲੋਂ ਮਿਲੀਆਂ ਨੇ। ਅਸੀਂ ਚਾਹਾਂਗੇ ਕਿ ਸਾਰੀ ਸੰਗਤ ਜਿੰਨੀ ਵੀ ਹੈ ਦਿੱਲੀ ਦੀ ਸਮੂਹ ਸਾਧ ਸੰਗਤ ਔਰ ਵਰਲਡ ਤੋਂ ਜਿੰਨੇ ਵੀ ਲੋਕ ਆ ਰਹੇ ਨੇ, ਇਹਦੇ ਵਿੱਚ ਵੱਧ ਚੜ੍ਹ ਕੇ ਪੂਰਾ ਹਿੱਸਾ ਲੈਣ ਔਰ ਇਹ ਸਾਢੇ ਤਿੰਨ ਸੌ ਸਾਲਾ ਜਿਹੜਾ ਗੁਰੂ ਤੇਗ ਸਾਹਿਬ ਤੇਗ ਬਹਾਦਰ ਸਾਹਿਬ ਨੇ ਇੰਨੀ ਵੱਡੀ ਸ਼ਹਾਦਤ ਦਿੱਤੀ ਸੀ, ਉਹਨੂੰ ਸੈਲੀਬ੍ਰੇਟ ਕੀਤਾ ਜਾਏ ਔਰ ਇਹ ਉਹਦੀ ਜਿਹੜਾ ਕੁਰਬਾਨੀ ਹੈ, ਉਹਦੀ ਜਿਹੜੀ ਸ਼ਹਾਦਤ ਹੈ, ਉਹ ਹਰ ਬੱਚੇ ਦੇ ਕੰਨ ਤੱਕ ਇਹ ਜਾਣੀ ਚਾਹੀਦੀ ਹੈ। ਪੂਰੇ ਇੰਡੀਆ ਦੇ ਹਰ ਲੋਕਾਂ ਨੂੰ ਇਸ ਚੀਜ਼ ਦਾ ਪਤਾ ਲੱਗਣਾ ਚਾਹੀਦਾ ਹੈ ਕਿ ਇਹ ਇੰਨੀ ਵੱਡੀ ਸ਼ਹਾਦਤ ਇੱਕ ਧਰਮ ਦੀ ਰੱਖਿਆ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਦਿੱਤੀ ਹੈ।
ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਤੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਜਿਹੜਾ ਪ੍ਰੋਗਰਾਮ ਹੋ ਰਿਹਾ ਹੈ, ਉਹ ਤੇ ਇੱਕੀ, ਬਾਈ, ਤੇਈ ਨੂੰ ਜਿਹੜੇ ਧਾਰਮਿਕ ਗੀਤ ਹੈ ਉਹਨਾਂ ਦਾ ਪ੍ਰੋਗਰਾਮ ਹੈ ਔਰ ਤੇਈ, ਚੌਵੀ, ਪੱਚੀ ਤਰੀਕ ਨੂੰ ਜਿਹੜੇ ਇਹਦਾ ਸ਼ਹੀਦੀ ਸਮਾਗਮ ਦੇ ਜਿਹੜੇ ਕੀਰਤਨ ਦਰਬਾਰ ਔਰ ਜਿਹੜਾ ਇਸ ਸ਼ਹੀਦੀ ਨੂੰ ਸਮਰਪਿਤ ਪ੍ਰੋਗਰਾਮ ਨੇ, ਉਹ ਤੇਈ, ਚੌਵੀ, ਪੱਚੀ ਨੂੰ ਔਰ ਪੱਚੀ ਨੂੰ ਜਿੰਨੇ ਸਹਿਜ ਪਾਠ ਜਿਹੜੇ ਆਰੰਭ ਕੀਤੇ ਗਏ ਸੀ, ਉਹਨਾਂ ਦੇ ਭੋਗ ਇੱਥੇ ਪਾਏ ਜਾਣਗੇ ਤੇ ਉਹ ਪੱਚੀ ਤਰੀਕ ਸਮਾਪਤੀ ਹੈ ਇਹਦੀ।